ਆ USA ਤੋਂ ਫੈਮਿਲੀ, ਭੈਣ ਹੋਰੀ ਆਏ ਨੇ ਤੇ ਸਰਦਾਰ ਹੋਰੀ। ਇਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਪੱਠੇ ਵਢਾਣੇ ਨੇ। ਮੈਂ ਕਿਹਾ ਅਸੀਂ ਤੇ ਪੱਠੇ ਵੱਢ ਲਏ ਨੇ, ਪਿੱਛੇ ਵਹਾ, ਅਸੀਂ ਰੇੜ੍ਹਾ ਪੂਰਾ ਪੱਠਿਆਂ ਦਾ ਵੱਢ ਲਿਆ। ਕਹਿੰਦੇ ਚਲੋ ਅਸੀਂ ਰੇਸ ਲਾਂਦੇ ਆਂ, ਸਾਡੇ ਦੋਵਾਂ ਤੋਂ ਬਹੁਤੇ ਪੱਠੇ ਕਿਹੜਾ ਵੱਢਦਾ। ਮੈਂ ਕਿਹਾ ਚਲੋ, ਇਹ ਮੁਕਾਬਲਾ ਸ਼ੁਰੂ ਹੋਣ ਲੱਗਾ।
ਇਹ ਆ ਨਹੀਂ।
ਨਹੀਂ, ਇਹਨਾਂ ਨੇ ਨਹੀਂ।
ਕੰਪੀਟੀਸ਼ਨ ਚੱਲ ਪਿਆ ਭਾਜੀ,
ਕੰਪੀਟੀਸ਼ਨ ਹੋ ਗਿਆ।
ਲਓ ਬਈ, ਜੇਹੜੇ حساب نال۔
ਹਾਂ। ਤੇ ਮੈਂ ਬਹਿ ਗਿਆ, ਤੁਹਾਨੂੰ ਸੱਦਣਾ ਪਊਗਾ ਕਿਤੇ।
ਅੱਛਾ।
ਮੈਂ ਹਾਰ ਗਿਆ ਜੀ।
ਭਾਜੀ ਦੀ ਉਮਰ ਹੋ ਗਈ ਆ 70 ਸਾਲ ਤੇ ਇਹਨਾਂ ਦੀ 60 ਸਾਲ। ਫੇਰ ਵੀ ਮੈਂ ਇਹਨਾਂ ਦੀ, ਹਾਂ, ਤੁਸੀਂ ਜਿੱਤ ਗਏ ਹੋ। ਮੈਂ ਫੇਰ ਵੀ ਇਹਨਾਂ ਦੀ ਬਹਾਦਰੀ ਸਮਝਦਾ ਕਿ ਮਤਲਬ ਇੰਨੀ ਏਜ ਹੋਣ ਦੇ ਬਾਵਜੂਦ ਵੀ ਫਿੱਟ ਨੇ।
ਪੱਠੇ ਵੱਢਦੇ ਆ ਜੀ।
ਸਾਡੇ ਇੱਥੇ ਜਿਹੜਾ 40-50 ਸਾਲ ਦਾ ਹੋ ਜਾਂਦਾ, ਉਹਨੂੰ ਕਹਿ ਦਿੰਦੇ, ਲੈ ਬੁੱਢਾ ਹੋ ਗਿਆ।
ਜਿਵੇਂ ਤੁਹਾਡੇ ਅੱਬਾ ਨੂੰ ਕਹਿੰਦੇ 60 ਸਾਲ ਦਾ ਬੁੱਢਾ ਹੋ ਗਿਆ। ਉਹ ਕਹਿੰਦਾ ਮੇਰੇ ਨਾਲ ਕੰਮ ਕਰਕੇ ਦੇਖਣ ਇਹ।
ਬਸ ਕਰ ਜਾਨੀ।